ਆਈ ਹੁਣ ਕਹਿੰਦੇ, ਕਹਿੰਦਾ ਤੁਹਾਡਾ ਤੇ ਕਦੀ ਕੋਈ ਬਿਆਨ ਨਹੀਂ ਕੱਢਣ ਡਏ ਆ ਸਾਰੇ ਬਿਆਨ। ਮੈਂ ਕੱਢੀ ਜਾਓ। ਕਹਿੰਦੇ ਇੱਕ ਬਿਆਨ ਨਹੀਂ ਬੀਬੀ ਦਾ ਵੀ ਜਿਹੜੀ ਜਿੱਥੇ ਕਹੇ ਮੈਂ ਪਾਰਟੀ ਛੱਡੀ।
ਹਾਂਜੀ।
ਪਰ ਛੱਡਣੀ ਵੀ ਕਿਉਂ ਜੀ, ਪਾਰਟੀ ਕਿਸੇ ਦੇ ਬਾਪ ਦੀ ਹੈ?
ਹਾਂ, ਬਿਲਕੁਲ।
ਆਹੋ, ਹਾਂ।
ਪਾਰਟੀ ਤੇ ਸਾਡੀ ਚੰਗਾ ਹੀ ਨਹੀਂ ਸਮਝਦਾ, ਨਾ ਹੀ ਅਸੀਂ ਸਮਝਦੇ ਉਹਨਾਂ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ ਇਹ
ਦੇਖੋ ਬੀਬੀ ਜੀ, ਕਾਂਗਰਸ ਸਿੱਖੀ ਦੀ ਦੁਸ਼ਮਣ, ਆਮ ਆਦਮੀ ਦਾ ਜਲਵਰਤ ਲੋਕਾਂ ਨੇ ਵੇਖ ਹੀ ਲਿਆ।
ਹਾਂ, ਉਹ ਤੇ ਐਵੇਂ ਬੰਦੇ ਵਾਲੀ ਗੱਲ ਹੀ ਨਹੀਂ ਫਿਰ।
ਤੇ ਗਲਤੀਆਂ ਸਾਰਿਆਂ ਕੋਲੋਂ ਹੋ ਜਾਂਦੀਆਂ, ਸਾਡੀ ਪਾਰਟੀ ਕੋਲੋਂ ਹੋਈਆਂ ਆ, ਲੋਕਾਂ ਨੇ ਐਵੇਂ ਨਹੀਂ ਦੁਰਕਾਰਿਆ।
ਹਾਂ, ਚੱਲਦਾ ਹੀ ਰਹਿੰਦਾ ਇਦਾਂ ਦਾ।
ਉਹ
ਹਾਂਜੀ, ਏਡਾ ਲੰਬਾ ਸਮਾਂ ਚੱਲੇ ਆ, ਗਲਤੀਆਂ ਬੰਦਿਆਂ ਕੋਲੋਂ ਹੁੰਦੀਆਂ ਨੇ, ਕੀ ਕਰੇ ਬੰਦਾ।
ਗਲਤੀ ਤੇ ਤੁਹਾਡੇ ਤੋਂ। ਹਾਂ ਹਾਂ, ਹਾਂਜੀ ਹਾਂਜੀ।
ਪੱਖਾ ਤੇ ਨਹੀਂ ਚਲਾਉਣਾ?
ਚੱਲ ਜੇ ਗਲਤੀਆਂ ਹੋਈਆਂ ਹੀ ਤੇ ਤੁਸੀਂ ਗਲਤੀਆਂ ਸਾਰਿਆਂ ਨੂੰ ਦੱਸੀਆਂ ਵੀ, ਉਹਨਾਂ ਨੂੰ ਕਿਹਾ ਵੀ ਆ ਠੋਕ ਵਜਾ ਕੇ ਵੀ ਠੀਕ ਆ, ਗਲਤੀਆਂ ਤੁਹਾਡੇ ਕੋਲ ਹੋਈਆਂ ਵਾ।
ਪੱਖਾ ਚਲਾਉਣਾ। ਹਾਂ, ਨਹੀਂ ਆਪਾਂ ਹੁਣ ਵੀ ਕਹਿੰਦੇ ਇਹਨੂੰ ਆ, ਹੁਣ ਵੀ ਮੇਰੀ ਕੱਲ ਦੀ ਚੱਲਣ ਦੀ।
ਹਾਂ, ਜੁੜੇ ਆ ਨਾਲ।
ਆਇਆ ਸੋ ਮਾਂ ਪਿਓ ਜਾਇਆ, ਬਾਹਰ ਫਿਰੇ ਲੋਕ ਪਰਾਇਆ।
ਹਾਂ, ਬਿਲਕੁਲ।
ਜਿਹੜਾ ਚੱਲ ਕੇ ਘਰ ਹੀ ਆ ਗਿਆ, ਉਹ ਤਾਂ ਸਮਝੋ
ਚਲੋ ਜੀ, ਸਾਰਿਆਂ ਨੂੰ ਨਾ ਦੱਸਾਂ ਕੀ ਹੈ, ਐਕਚੁਅਲੀ ਪਤਾ ਨਹੀਂ ਮੇਰੇ ਸਾਰੇ ਲੀਡਰ ਤੇ ਸਾਰੇ ਵਰਕਰ ਨਾ ਪੰਜਾਬ ਦੇ ਇਦਾਂ ਸਮਝਦੇ ਸੀ ਜਿੱਦਾਂ ਕਿਤੇ ਨਾ ਸਾਡਾ ਬਹੁਤ ਕੁਝ ਗਵਾ ਗਿਆ ਹੁੰਦਾ, ਬਹੁਤ ਕੁਝ।
ਨਾਲੇ ਸਾਰਿਆਂ ਦਾ ਜਿਹੜੀ ਪਾਰਟੀ ਦੇ ਨਾਲ ਜੁੜੇ ਆ ਤੇ ਬਸ ਉੱਥੇ ਹੀ ਰਹਿਣਾ ਚਾਹੀਦਾ, ਛੱਡਣੀ ਨਹੀਂ ਚਾਹੀਦੀ ਪਾਰਟੀ।
ਉਹ ਹੁਣ ਇੱਦਾਂ ਚਾਅ 'ਚ ਫਿਰ ਮੈਂ ਵੀ ਆਉਣਾ, ਮੈਂ ਕਿਹਾ ਆ ਜਿਓ, ਮੈਂ ਕਿਹਾ ਸਾਰੇ ਜਾਣੇ ਇਕੱਠੇ ਹੋ ਕੇ ਆ ਜਾਓ ਇੱਕ ਵਾਰ। ਹੈਲੋ। ਅੱਛਾ ਅੱਛਾ ਅੱਛਾ, ਇਹ ਜਨਾਨੀਆਂ ਐਨਕ ਲਾ ਕੇ ਫਿਰਨ ਡਈ ਲਿਆ ਨੂੰ ਕਿ ਛੇਤੀ ਕਰ।
ਅੱਖਾਂ ਬਣਵਾਈਆਂ। ਜਿੱਧਰ ਮਰਜ਼ੀ ਵੇਖੀਏ, ਪਤਾ ਨੀ ਲੱਗਣਾ।
ਆਹੋ ਆਹੋ,
ਆਹੋ, ਉਹਨਾਂ ਨੂੰ ਲੈਂਦੇ, ਚਲ ਆਪਾਂ ਬਾਹਰ ਬਹਿ ਲੈਂਦੇ।
ਇੱਥੇ ਲਾਓ ਦੋ ਇੱਥੇ ਵੱਜਣਗੇ ਕੋਈ ਨੀ।
ਬਾਹਰ ਨਾ ਜਾਓ ਤੁਸੀਂ, ਆਜੋ ਆਜੋ, ਬੈਠਦੇ ਆ।
ਠੀਕ ਹੈ, ਬਾਹਰ ਕਿਤੇ ਹੋਰ ਥਾਂ ਜਾ ਨਹੀਂ ਸਕਦੇ, ਘਰ ਆਪਣੇ ਚੋਂ ਬਾਹਰ ਜਾਣਾ, ਪਰਾਏ ਘਰ ਜਾ ਕੇ ਬੈਠ ਨਹੀਂ ਸਕਦੇ, ਹੈ ਨਾ? ਫਿਰ ਉਹ ਪਾਰਟੀ ਤੋਂ ਬਾਹਰ ਜਾਣਾ ਬੜਾ ਔਖਾ। ਮੈਂ ਪਾਰਟੀ ਛੱਡਣੀ, ਮੈਂ ਛੱਡਣੀ ਨਹੀਂ, ਬਸ ਗੱਲ ਖਤਮ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਪਾਰਟੀ ਦੇ ਲੀਡਰ ਨੂੰ ਕਿਸੇ ਵੇਲੇ ਮਿਸ ਅੰਡਰਸਟੈਂਡਿੰਗ ਹੋ ਜਾਂਦੀ, ਰਿਅਲਾਈਜ਼ ਕਰਦੇ ਆ, ਤੇ ਮੈਂ ਹੁਣ ਕੀ ਕਹਿ ਸਕਦੀ ਹਾਂ। ਤੇ ਜੇ ਹਾਂ ਦੇਖੋ ਗੱਲ ਇਹ ਹੈ, ਚਲੋ ਪਾਰਟੀ ਪ੍ਰਧਾਨ ਨੂੰ ਕਿਸੇ ਵੇਲੇ ਗੁੱਸਾ ਆਇਆ, ਕੀ ਹੋਇਆ, ਮਿਸ ਅੰਡਰਸਟੈਂਡਿੰਗ ਹੋ ਗਈ, ਉਹਨਾਂ ਨੇ ਐਕਸ਼ਨ ਲੈ ਲਿਆ ਤੇ ਆਪਾਂ ਵੀ ਜੋ ਪਤਾ ਲੱਗ ਗਿਆ ਨਾਲੇ। ਹਾਂਜੀ,
ਠੀਕ ਹੈ। ਆ ਉਹ ਪਿੱਛੇ ਤੁਸੀਂ ਦੋਨੋਂ ਜਣੇ ਅੱਗੇ ਹੋ, ਹਾਂਜੀ, ਸਾਰੇ ਨਜ਼ਰ ਆਉਣੇ ਚਾਹੀਦੇ।
ਹਾਂ,
ਹਾਂ, ਉਹ ਤੁਸੀਂ ਤੁਸੀਂ ਵੀ ਆ ਜਾਓ, ਅੱਗੇ ਆਓ, ਆ ਜਾਓ।
ਸੰਗਦੀ ਹੈ ਜੇ, ਉਹ ਭੈਣ ਸੰਗਦੀ ਰਹਿੰਦੀ।
ਤੁਸੀਂ ਤੁਸੀਂ ਵੀ ਵਿੱਚ ਹੋਵੋ, ਵਿੱਚ ਹੋਵੋ, ਵਿੱਚ ਹੋਵੋ ਬਈ। ਹਾਂ ਹਾਂ, ਇਹ ਜਗ੍ਹਾ ਦਿਓ ਸਾਰਿਆਂ ਨੂੰ। ਹਾਂਜੀ,
ਹੁਣ ਤੁਸੀਂ ਪਿੱਛੇ ਹੋ ਗਏ, ਮੈਂ ਅੱਗੇ।
ਥੋੜੇ ਥੋੜੇ ਐ ਹੋ ਜਾਓ ਨਾ, ਥੋੜੇ ਥੋੜੇ ਇੱਧਰ ਨੂੰ, ਥੋੜੇ
ਨਹੀਂ, ਸਾਰੇ ਕਵਰ। ਥੋੜੇ ਥੋੜੇ।
ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ।
ਆਉਣਗੇ ਆਉਣਗੇ ਬਾਹਰ।
ਇਹਨਾਂ ਦਾ ਭੱਜਾ ਹੋਣਾ ਵੇਖੀ ਮੰਡੀ।
ਅਸੀਂ ਤਾਂ ਰਾਤ ਦਿਨ ਚੌਵੀ ਘੰਟੇ ਹਾਜ਼ਰ ਹਾਂ ਜੀ, ਇਹ ਤਾਂ ਖੁਸ਼ੀ ਹੋਈ ਆ।
ਹਾਂਜੀ।
ਬੀਬੀ ਜੀ, ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ
ਪਾਰਟੀ ਚੋਂ ਜਿਹੜਾ ਬਾਹਰ ਜਾਵੇ ਨਾ ਜੀ, ਉਹ ਵਾਪਸ ਹੁੰਦਾ ਹੈ।
ਸ਼੍ਰੋਮ ਅ, ਸ਼੍ਰੋਮਣੀ ਠੀਕ।
ਦਲ ਸਾਡੀ ਪਾਰਟੀ ਹੈ, ਮਾਂ ਪਾਰਟੀ ਹੈ। ਅਸੀਂ ਇਹਨੂੰ ਜਿੰਦ ਜਾਨ ਦੇ ਨਾਲ ਤਕੜਾ ਕਰਨ ਵਾਸਤੇ ਹਮੇਸ਼ਾ ਹੀ ਕੰਮ ਕੀਤਾ। ਇੱਕ ਸੌ ਤਿੰਨ ਸਾਲ ਤੋਂ ਲੈ ਕੇ ਮੇਰਾ ਪਰਿਵਾਰ ਕੀ, ਪਿੱਛੇ ਪੁਰਖਿਆਂ ਤੋਂ ਲੈ ਕੇ ਪਾਰਟੀ ਵਿੱਚ ਜੰਮੇ ਆ ਤੇ ਪਾਰਟੀ ਵਿੱਚ ਹੀ ਸਾਰਿਆਂ ਨੇ ਆਪਣੀ ਸੇਵਾ ਨਿਭਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਅਸੀਂ ਅੱਜ ਤੱਕ ਇੱਕ ਵੀ ਪੈਰ ਪਾਰਟੀ ਤੋਂ ਬਾਹਰ ਨਹੀਂ ਪੱਟਿਆ। ਭਾਵੇਂ ਪਾਰਟੀ ਦੇ ਪ੍ਰਧਾਨ ਸਾਹਿਬ ਵੱਲੋਂ ਕੋਈ ਮਿਸ ਅੰਡਰਸਟੈਂਡਿੰਗ ਕਹਿ ਲਓ ਜਾਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਿਆ ਜਿਹਦੇ ਨਾਲ ਸੱਟ ਵੀ ਵੱਜੀ, ਦੁੱਖ ਵੀ ਹੋਇਆ ਤੇ ਪਾਰਟੀ ਦਾ ਨੁਕਸਾਨ ਹੁੰਦਾ ਦੇਖ ਕੇ ਅੱਜ ਫਿਰ ਤਕਲੀਫ ਹੋ ਰਹੀ ਹੈ। ਪ੍ਰਧਾਨ ਜੀ ਨੇ ਜੇ ਮੈਨੂੰ ਹੁਕਮ ਕੀਤਾ ਕਿ ਮੈਂ ਆਉਣਾ ਹੈ, ਹੁਣ ਮੈਂ ਦਰਵਾਜ਼ੇ ਤੇ ਬੰਦ ਨਹੀਂ ਕਰ ਸਕਦੀ। ਸਾਰੀ ਪਾਰਟੀ ਦੇ ਲੀਡਰ ਕਹਿੰਦੇ ਵੀ ਅਸੀਂ ਪਹੁੰਚਣਾ ਹੈ ਤੇ ਮੈਂ welcome ਹੀ ਕਰ ਸਕਦੀ ਹਾਂ ਵੀ ਆਓ, ਜੀ ਆਇਆਂ ਨੂੰ ਘਰ। ਇਹ ਸਾਰਾ ਪੰਥ ਦਾ ਘਰ ਹੈ। ਜਿਹੜਾ ਵੀ ਕੋਈ ਆਏਗਾ, ਪੰਥ ਦੀ ਸੇਵਾ ਕਰਨੀ ਹੈ ਤੇ ਪੰਥ ਵਿੱਚ ਰਹਾਂਗੇ। ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ।
ਬੀਬੀ ਜੀ, ਪਾਰਟੀ ਤੁਹਾਨੂੰ ਐਮ- ਆਪਣਾ ਟਿਕਟ ਦਿੰਦੀ ਹੈ ਇਲੈਕਸ਼ਨ ਵਾਸਤੇ, ਤੁਸੀਂ ਕਰੋ।
ਮੈਂ ਤੁਹਾਨੂੰ ਜੇ ਪੁੱਛੀ ਜਾਵਾਂ, ਜੋ ਸਮਾਂ ਆਏਗਾ ਬਾਅਦ ਚ ਦੇਖਾਂਗੇ।
ਹਾਂਜੀ ਬੀਬੀ ਜੀ, ਅੱਜ ਬੀਬੀ ਜਗੀਰ ਕੌਰ ਜੀ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਆਏ ਔਰ ਕਿਹੜੀ ਜਗ੍ਹਾ ਤੋਂ ਆਏ ਤੇ ਕੀ ਕਹਿਣਾ ਚਾਹੋਗੇ?
ਅਸੀਂ ਜੀ, ਸਾਡੇ ਦੋ ਪਿੰਡ ਨੇ, ਮਿਰਜ਼ਾਪੁਰ, ਦਾਊਦਪੁਰ, ਨਡਾਲੇ ਦੇ ਕੋਲ। ਅਸੀਂ ਬੀਬੀ ਜੀ ਦੇ ਨਾਲ ਹਮੇਸ਼ਾ ਤੋਂ ਰਹੇ ਹਾਂ ਅਕਾਲੀ ਦਲ ਨਾਲ। ਜਦੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਚਾਚਾ ਸਹੁਰਾ ਸੀ ਸਰਦਾਰ ਸੁੱਚਾ ਸਿੰਘ, ਉਧਰੋਂ ਖਹਿਰਾ ਸਾਹਿਬ ਦੇ ਫਾਦਰ ਸੀ ਸੁਖਜਿੰਦਰ ਸਿੰਘ ਹੋਣੀ, ਜੇਲ੍ਹਾਂ ਇਕੱਠੀਆਂ ਕੱਟੀਆਂ। ਇਹ ਜੱਦੀ ਪੁਸ਼ਤੀ ਅਕਾਲੀ ਦਲ ਦੇ ਵਰਕਰ ਨੇ ਸਾਰੇ ਤੇ ਉਹਨਾਂ ਦੇ ਵੋਟਰ ਨੇ, ਤੇ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ। ਤੇ ਅੱਜ ਅਸੀਂ ਬੀਬੀ ਜੀ ਨੂੰ ਪ੍ਰੈਸ਼ਰਾਈਜ਼ ਕਰਨ ਆਏ ਹਾਂ ਕਿ ਬੀਬੀ ਜੀ, ਤੁਹਾਡੀ ਪਾਰਟੀ ਤੁਹਾਨੂੰ ਵਾਪਸ ਬੁਲਾ ਰਹੀ ਹੈ, ਤੁਸੀਂ ਤੇ ਕਿਤੇ ਨਹੀਂ ਸੀ ਗਏ, ਤੇ ਤੁਸੀਂ ਪਾਰਟੀ ਦੇ ਨਾਲ ਚੱਲੋ ਤੇ ਖੜੋ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ।
ਹਲਕੇ ਦੇ ਲੋਕਾਂ ਵਿੱਚ ਕਿਹੋ ਜਿਹਾ ਮੈਸੇਜ ਆ ਰਿਹਾ ਜੇਕਰ ਬੀਬੀ ਜਗੀਰ ਕੌਰ ਜੀ ਵਾਪਸ ਕਰ ਜਾਂਦੇ?
ਹਲਕੇ ਦੇ ਲੋਕ ਤੇ ਬੜੀ ਦੇਰ ਤੋਂ ਉਡੀਕ ਕਰ ਰਹੇ ਸੀ ਇਸ ਸਮੇਂ ਦੀ। ਬਹੁਤ ਖੁਸ਼ ਨੇ, ਬਹੁਤ ਉਤਸ਼ਾਹ ਹੈ, ਪਹਿਲਾਂ ਨਾਲੋਂ ਜ਼ਿਆਦਾ ਉਤਸ਼ਾਹ ਹੈ। ਹਾਂਜੀ, ਕਿਉਂਕਿ ਵਰਕਰ ਜਿਹੜਾ ਆ ਉਹ ਥੋੜਾ ਮਾਯੂਸ ਜ਼ਰੂਰ ਸੀਗੇ, ਬੀਬੀ ਜੀ ਤੋਂ ਬਗੈਰ ਤੇ ਵਰਕਰ ਨੇ ਕਿਸੇ ਪਾਸੇ ਜਾਣਾ ਨਹੀਂ ਸੀ। ਸੋ ਦੁਬਾਰਾ ਸਾਰੇ ਵਰਕਰ ਬੜੇ ਉਤਸ਼ਾਹ। ਹਾਂਜੀ।